ਜਿਹੜੇ ਪ੍ਰਭੂ ਦੇ ਵਿੱਚ ਵੀ ਨੀਵੇਂ ਰਹਿੰਦੇ ਨੇ ਤੇ ਖੁਦਾ ਉਹਨਾਂ ਨੂੰ ਉੱਚਿਆਂ ਕਰ ਦਿੰਦਾ ਹੈ। ਇਸ ਕਰਕੇ ਅਸੀਂ ਅਧੀਨ ਰਹਿਣਾ, ਨੀਵੇਂ ਰਹਿਣਾ, ਅਕੜਾਪਣੇ 'ਚ ਨਹੀਂ ਰਹਿਣਾ। ਤੇ ਅਸੀਂ ਜੇ ਅਕੜਾਪਣੇ 'ਚ ਰਵਾਂਗੇ ਤੇ ਕਿਤੇ ਵੀ ਕਿਤੇ ਅਸੀਂ ਮਾਰ ਖਾਵਾਂਗੇ ਤੇ ਅਸੀਂ ਉਹ ਕਾਮਯਾਬ ਵੀ ਨਹੀਂ ਹੋਵਾਂਗੇ। ਇਸ ਕਰਕੇ ਸਾਨੂੰ ਹਮੇਸ਼ਾ ਹੀ ਨੀਵੇਂ ਰਹਿਣ ਦੀ ਲੋੜ ਆ। ਕੀ ਕਰਨਾ ਚਾਹੀਦਾ? ਨੀਵੇਂ ਰਹਿਣਾ। ਉਹ ਪੜਾਂਗੇ ਅਸੀਂ ਚੋ- ਲੂਕਾ ਚੌਦਾਂ ਗਿਆਰਾਂ ਪੜ੍ਹਿਓ। ਕਿਉਂਕਿ ਹਰੇਕ ਜੋ ਆਪਣੇ ਆਪ ਨੂੰ ਉੱਚਾ ਕਰਦਾ ਹੈ ਸੋ ਕੀ ਨੀਵਾਂ ਕੀਤਾ ਜਾਵੇਗਾ, ਅਤੇ ਜੋ ਆਪਣੇ ਆਪ ਨੂੰ ਨੀਵਾਂ ਕਰਦਾ ਹੈ ਸੋ ਉੱਚਾ ਕੀਤਾ ਜਾਵੇਗਾ। ਕੀ ਬੋਲਿਆ ਮੈਂ? ਕਿਉਂਕਿ ਹਰੇਕ ਜੋ ਹਰ ਇੱਕ ਆਪਣੇ ਆਪ ਨੂੰ ਕੀ ਉੱਚਾ ਕਰਦਾ ਹੈ ਉਹ ਕੀ ਹੋਇਆ? ਨੀਵਾਂ ਕੀਤਾ ਜਾਵੇਗਾ, ਤੇ ਜਿਹੜਾ ਆਪਣੇ ਆਪ ਨੂੰ ਨੀਵਾਂ ਕਰਦਾ ਹੈ ਉਹ ਉੱਚਾ ਕੀਤਾ ਜਾਵੇਗਾ। ਨੀਵਾਂ, ਦੁਨਿਆਵੀ ਕਹਾਵਤ ਆ, ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਤੇ ਸਿਮਲਾ ਤੂੰ ਮਾਣ ਨਾ ਕਰੀ। ਫਲ ਜਿਹੜਾ ਨੀਵੇਂ ਹੋ ਕੇ ਬਦਲ ਪਾਉਂਦਾ ਹੈ, ਫਲ ਉਹਨੂੰ ਹੀ ਲੱਗਦੇ ਆ ਜਿਹੜੇ ਨੀਵੇਂ ਲੋਕ। ਦਰਖਤ ਵੀ ਜਿਹੜੇ ਮਤਲਬ ਕਈ ਵਾਰੀ ਛੋਟੇ ਛੋਟੇ ਦਰਖਤ ਹੁੰਦੇ ਆ ਤੇ ਉਹਨਾਂ ਨਾਲ ਢੇਰ ਸਾਰੇ ਕਿਤੇ ਗੁੱਛੇ ਲੱਗੇ ਹੁੰਦੇ ਆ, ਤੇ ਕਦੇ ਉੱਚੇ ਜਿਹੜੇ ਹੁੰਦੇ ਆ ਅਸਫੈਦੇ ਤੋਂ ਜੇ ਉਹਨਾਂ ਨੂੰ ਕੋਈ ਮਤਲਬ ਕੋਈ ਫਲ ਵੀ ਨਹੀਂ ਲੱਗਦਾ। ਤੇ ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਹੈ, ਜਿਹੜਾ ਇਨਸਾਨ ਆਪਣੇ ਆਪ ਨੂੰ ਨੀਵਾਂ ਕਰਦਾ ਹੈ, ਅਕੜਾ ਆਪਣਾ ਨਹੀਂ ਰੱਖਦਾ, ਆਪਣੇ ਆਪ ਨੂੰ ਬੜਾ ਨਹੀਂ ਸਮਝਦਾ, ਖੁਦਾ ਉਹਨੂੰ ਹੀ ਉੱਚਾ ਕਰਦਾ ਹੈ। ਜਿਹੜਾ ਨੀਵਾਂ ਹੁੰਦਾ ਉਹ ਹੀ ਉੱਚਾ ਕੀਤਾ ਜਾਂਦਾ, ਤੇ ਜਿਹੜਾ ਅਕੜਾ ਆਪਣਾ ਰੱਖਦਾ ਉਹ ਹਮੇਸ਼ਾ ਹੀ ਕਦੀ ਉੱਚਾ ਨਹੀਂ ਰੱਖੇ ਰਹੇਗਾ। ਇਸ ਕਰਕੇ ਸਾਨੂੰ ਪ੍ਰਭੂ ਦੇ ਵਿੱਚ ਵੀ ਸਾਨੂੰ ਹਮੇਸ਼ਾ ਹੀ ਨੀਵੇਂ ਬਣ ਕੇ ਰਹਿਣਾ ਚਾਹੀਦਾ ਹੈ। ਜਦੋਂ ਇਹ ਹਜ਼ੂਰ ਚ ਆਉਣਾ, ਝੁਕਣਾ ਹੈ ਉਹਦੇ ਅੱਗੇ। ਜਦੋਂ ਉਹਦੇ ਮਤਲਬ ਹਜ਼ੂਰ ਚ ਆਉਣਾ, ਝੁਕਣਾ ਹੈ, ਆਪਣੇ ਆਪ ਨੂੰ ਸੇਫ ਕਰਕੇ ਮਤਲਬ ਬਹਿਣਾ ਹੈ। ਮਤਲਬ ਕਈ ਵਾਰੀ ਮੈਂ ਗਿੱਲ ਨੂੰ ਵੀ ਝਿੜਕਿਆ, ਮਤਲਬ ਮੈਂ ਕਿਹਾ ਵੀ ਟੀ-ਸ਼ਰਟ ਜਿਹੜੀ ਫਾਸਟ ਪਰੇਡ ਦੇ ਵਿੱਚ ਅਹ, ਕਰਨੀ ਹੈ ਨਾ, ਇਹ ਇੱਕ ਪ੍ਰਭੂ ਦੀ ਹਜ਼ੂਰੀ ਹੈ। ਪ੍ਰਭੂ ਸਾਡਾ ਬਾਦਸ਼ਾਹ ਹੈ। ਪ੍ਰਭੂ ਕੀ ਆ? ਹੋਰ ਵੀ ਜਿਹੜੇ ਬਹਿੰਦੇ ਆ, ਮੇਰੀ ਗਿੱਲ ਦੀ ਵੀ ਨੀ ਗੱਲ, ਉਹ ਗਿੱਲ ਦਾ ਨਾਂ ਲਿਆ ਇੱਕ ਹੋਰ ਵੀ, ਇਹ ਪ੍ਰਭੂ ਦੀ ਹਜ਼ੂਰੀ ਆ। ਪ੍ਰਭੂ ਸਾਡੇ ਵਿੱਚ ਕੀ ਹੁੰਦਾ? ਵਿਚਕਾਏ ਸਾਡੇ ਵਿੱਚ ਹੁੰਦਾ ਹੈ। ਆਪਣੀ ਕਮੀਜ਼ ਪਾਉਂਦੇ ਕਿੰਨਾ ਕੁ ਮਤਲਬ ਤਕਲੀਫ ਹੁੰਦੀ ਆ, ਬਾ ਪੂਰਾ ਫੁੱਲ ਮਤਲਬ ਬਾਜੂ ਪੂਰੇ ਡਰੈਸ ਪਾ ਕੇ ਪ੍ਰਭੂ ਦੀ ਹਜ਼ੂਰੀ 'ਚ ਬਹਿਣਾ ਚਾਹੀਦਾ ਹੈ। ਇਹ ਨਹੀਂ ਵੀ ਮਤਲਬ ਟਰ- ਉਹ ਮੈਂ ਪਿੱਛੇ ਜੇ ਵੀ ਮਤਲਬ ਵੱਡੇ ਹਾਲ 'ਚ ਵੀ ਗਿਆ, ਇੱਕ ਬੰਦਾ ਮਤਲਬ ਅਹ, ਬਖਸ਼ੀਸ, ਉਹ ਮਤਲਬ ਜੀ ਟਰੈਕ ਸੂਟ ਪਾ ਕੇ ਟਰੈਕ ਸੂਟ ਤੇ ਚੱਲਿਆ। ਮੈਂ ਕਿਹਾ ਲਾ ਲਾ ਇਹਨੂੰ ਬੰਨ, ਇਹਨੂੰ ਲਾ, ਪੈਂਟ ਸ਼ਰਟ ਪਾ। ਇਹ ਉਹ ਧੋਤੀ ਨਹੀਂ, ਮੈਂ ਕਿਹਾ ਨਹੀਂ ਧੋਤੀ ਉਹ ਪਾ। ਤੂੰ ਮਤਲਬ ਚੱਲਿਆ ਵਾ, ਮੈਂ ਦੌੜਨ ਚੱਲਿਆ ਵਾ, ਜਾਂ ਮਤਲਬ ਤੂੰ ਗਾਰਡਨ 'ਚ ਘੁੰਮਣ ਚੱਲਿਆ ਵਾ? ਤੂੰ ਪ੍ਰਭੂ ਦੀ ਹਜ਼ੂਰੀ 'ਚ, ਪ੍ਰਭੂ ਦੀ ਹਜ਼ੂਰੀ 'ਚ ਇਸੇ ਤਰ੍ਹਾਂ ਦਾ ਸਾਡਾ ਗਿਆਨ ਸਾਡੇ ਅੰਦਰ ਹੋਣਾ ਚਾਹੀਦਾ ਹੈ, ਇਨੀ ਸਮਝ ਹੋਣੀ ਚਾਹੀਦੀ ਹੈ। ਪ੍ਰਭੂ ਦੇ ਵਿੱਚ ਨੀਵੇਂ ਰਹਿਣਾ, ਪ੍ਰਭੂ ਦੇ ਹਜ਼ੂਰ ਜਾ ਕੇ ਨੀਵੇਂ ਬਹਿਣਾ, ਇਹ ਸਾਡੇ ਵਾਸਤੇ ਜ਼ਰੂਰੀ ਹੈ। ਅਕੜਾ ਆਪਣਾ ਜਦੋਂ ਅਸੀਂ ਡੌਲੇ ਕੱਢ ਕੇ ਇਹਦੇ ਇਹਦੇ ਕਰਨੇ ਆ, ਇਹ ਡੌਲਿਆਂ ਨੂੰ ਦਿਖਾ ਲੈਂਦੇ ਆ, ਮਸਲਾਂ ਨੂੰ ਦਿਖਾ ਲੈਂਦੇ ਆ। ਨਾ ਨਾ ਨਾ, ਕਿਉਂਕਿ ਪ੍ਰਭੂ ਦੀ ਹਜ਼ੂਰੀ ਜਿਹੜੀ ਆ, ਮਤਲਬ ਨੀਵੇਂ ਹੋ ਕੇ ਹੀ ਬਰਕਤ ਪਾ ਸਕਦੇ ਹਾਂ। ਇਸ ਕਰਕੇ ਡਰੈਸ ਪਹਿਨਣਾ ਬਹੁਤ ਜ਼ਰੂਰੀ ਹੈ, ਸਹੀ ਡਰੈਸ ਪਾਉਣਾ ਜ਼ਰੂਰੀ ਹੈ। ਠੀਕ ਹੈ, ਮੈਂ ਕਹਤਾ ਹੈ, ਮੈਂ ਕਿਹਾ ਫਾਸਟ ਪ੍ਰੇਅਰ 'ਚ ਵੀ ਲੋਕ ਕਰਦੇ ਹੋਣਗੇ ਜੋ ਮਰਜ਼ੀ ਕਰੇ, ਤਾਂ ਅਸੀਂ ਨਹੀਂ ਕਹਿਣਾ ਲੈ ਯਾਰ ਉਹ ਤੇ ਪਾਸਟਰ ਕੋਈ ਬੋਲਦਾ ਨਹੀਂ, ਉਹ ਤੇ ਕਲੀਸਿਆ 'ਚ ਕੋਈ ਮੁਸ਼ਕਲ ਨਹੀਂ, ਉਹ ਨਹੀਂ ਬੋਲਣ ਨਾ ਬੋਲਣਗੇ, ਪਰ ਸਾਡੀ ਇੱਥੇ ਤਲੀਮ ਆ ਸ਼ੁਰੂ ਤੋਂ ਵੀ ਅਸੀਂ ਫੁੱਲ ਡਰੈਸ ਦੇ ਵਿੱਚ ਪ੍ਰਭੂ ਦੀ ਹਜ਼ੂਰੀ 'ਚ ਬਹਿਣਾ ਹੈ, ਫੁੱਲ ਡਰੈਸ ਪ੍ਰਭੂ ਦੀ ਹਜ਼ੂਰੀ 'ਚ ਬਹਿਣਾ ਹੈ। ਇਹ ਨਹੀਂ ਵੀ ਇੱਥੇ ਪਜਾਮਾ ਟੁੱਟਾ ਜਿਹਾ ਪਾਇਆ, ਉਹ ਪਾਇਆ ਤੇ ਮਤਲਬ ਮਾੜੀ ਜਿਹੀ ਟੀ ਪਾ ਲਈ, ਚਲੋ ਜੀ ਪ੍ਰੇਅਰ 'ਚ ਬਹਿ ਜਾਓ। ਨਾ ਨਾ ਨਾ, ਪ੍ਰੇਅਰ 'ਚ ਨਹੀਂ ਬਹਿਣਾ, ਕਿਉਂਕਿ ਯਿਸੂ ਮਸੀਹ ਨੇ ਕੀ ਕਿਹਾ ਵਾ? ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ ਹੋਣਗੇ, ਮੈਂ ਉਹਨਾਂ ਦੇ ਵਿਚਕਾਰ ਹੈ। ਉਹਨਾਂ ਦੇ ਵਿਚਕਾਰ ਕੀ ਆ? ਹੈ। ਹੋਵਾਂਗਾ ਨਹੀਂ ਹੈ, ਲਿਖਿਆ ਹੈ, ਪੜ੍ਹ ਲਓ, ਨਹੀਂ ਜੇ ਮੈਂ ਗਲਤ ਹੋ ਜਾਏ ਬਾਅਦ ਚ ਪੜ੍ਹ ਲਓ, ਦੱਸ ਦਿਓ। ਉਹਨਾਂ ਦੇ ਵਿਚਕਾਰ ਹੈ, ਪ੍ਰਭੂ ਯਿਸੂ ਸਾਡੇ ਵਿੱਚ ਹੈ। ਤੇ ਅਸੀਂ ਫਿਰ ਮਤਲਬ ਬਾਦਸ਼ਾਹ, ਤੇ ਅਸੀਂ ਇੱਕ ਮਤਲਬ ਬਾਦਸ਼ਾਹ ਤੋਂ ਵੀ ਉੱਪਰ ਆ ਵੀ ਜਿਹੜੇ ਮਰਜ਼ੀ ਡਰੈਸ ਬਹਿ ਜਾਓ। ਬਾਦਸ਼ਾਹ ਦੇ ਅੱਗੇ ਮਿਲਣ ਵਾਸਤੇ ਕਿੱਦਾਂ ਚਾਹੀਦਾ ਵਾ? ਗਿੱਲ ਸਾਹਿਬ ਨੇ ਕਦੇ ਦੱਸਿਆ ਸਾਨੂੰ, ਮੈਂ ਮਤਲਬ ਇੱਕ ਮਤਲਬ ਕੋਈ ਬੰਦਾ ਸੀ, ਪਤਾ ਨਹੀਂ ਹੁਣ ਦੱਸਿਆ ਸੀ ਨਾ ਤੁਹਾਨੂੰ, ਵੀ ਮਤਲਬ ਇਦਾਂ ਹੀ ਚੱਲ ਗਿਆ ਤੇ ਉਹਨੇ ਰੋਕਿਆ ਵੀ ਤੂੰ ਕਿਹੜੇ ਕਿਹੜੇ ਡਰੈਸ 'ਚ ਆਇਆ ਤੂੰ? ਤੇ ਯਾਰ ਇੱਕ ਬੰਦਾ ਹੀ ਨਹੀਂ ਗੱਲ ਕਹਿ ਸਕਦਾ, ਤੇ ਅਸੀਂ ਬਾਦਸ਼ਾਹ ਦੀ ਹਜ਼ੂਰੀ 'ਚ ਬੈਠੇ ਆ ਤੇ ਅਸੀਂ ਆਪਣੇ ਮਰਜ਼ੀ ਨਾਲ ਜਿਹੜਾ ਡਰੈਸ ਪਾ ਕੇ ਬਣ ਜਾਂਗੇ। ਨਹੀਂ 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 ਨਹੀਂ, ਇਹ ਮਤ ਸੋਚੋ, ਕਿਉਂਕਿ ਸਾਡਾ ਕਾਨੂੰਨ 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 ਹੀ ਹੁੰਦਾ ਹੈ, ਤੇ ਕਾਨੂੰਨ ਨੂੰ ਮਤਲਬ ਉਲੰਘਣਾ ਕਰਨ ਵਾਲਾ ਉਹ ਖੁਦਾ ਦਾ ਬੰਦਾ ਨਹੀਂ ਹੁੰਦਾ, ਉਹ ਨੀਵਾਂ ਨਹੀਂ ਹੁੰਦਾ, ਸਗੋਂ ਅਹੰਕਾਰਿਆ ਹੁੰਦਾ ਵਾ। ਫਿਰ ਉਹ ਮਤਲਬ ਪਾਸਟਰ ਰੋਕਣ ਦੀ ਕੋਸ਼ਿਸ਼, ਲੈ ਪਾਸਟਰ ਜੀ ਇਹ ਕਿਹੜੀ ਗੱਲ ਸੀ, ਕਿਉਂਕਿ ਆਪਣੇ ਆਪ ਨੂੰ ਉਹ ਹੈਵੀ ਸਮਝਦਾ ਵਾ। ਜਿਹੜਾ ਮੰਨ ਲੈਂਦਾ ਤੇ ਪ੍ਰਭੂ ਦੇ ਹੁਕਮਾਂ ਨੂੰ ਮੰਨ ਕੇ ਤੇ ਪੂਰਾ ਕਰਦਾ ਹੈ, ਅਸਲ ਉਹੀ ਪ੍ਰਭੂ ਦੇ ਅੱਗੇ ਨੀਵਾਂ ਹੋ ਜਾਂਦਾ ਹੈ। ਇਸ ਕਰਕੇ ਆਪਣੇ ਆਪ ਨੂੰ ਕੀ ਹੈ? ਨੀਵਾਂ ਕਰਨਾ ਹੈ। ਆਪਣੇ ਆਪ ਨੂੰ ਕੀ ਕਰਨਾ ਹੈ? ਨੀਵਾਂ ਕਰਨਾ ਹੈ। ਪ੍ਰਭੂ ਦੀ ਹਜ਼ੂਰੀ 'ਚ ਵੀ ਆ ਕੇ ਨੀਵੇਂ ਹੋ ਜਾਣਾ ਹੈ। ਆਪਣਾ ਸੇਫ ਡਰੈਸ ਪਹਿਨ ਕੇ ਬਹਿਣਾ ਹੈ, ਵਧੀਆ ਤਰੀਕੇ ਨਾਲ ਬਹਿਣਾ ਹੈ, ਕਿਉਂਕਿ ਪ੍ਰਭੂ ਦੀ ਹਜ਼ੂਰੀ ਚਾਹੇ ਪ੍ਰੇਅਰ ਦੋ ਦੀ ਆ, ਚਾਹੇ ਪ੍ਰੇਅਰ ਇੱਕ ਦੀ ਹੈ, ਤੇ ਚਾਹੇ ਪ੍ਰੇਅਰ ਹਜ਼ਾਰਾਂ ਦੀ ਹੈ, ਆਪਣਾ ਡਰੈਸ ਫੁੱਲ ਬੈਕ ਕਰਕੇ ਬਹਿਣਾ ਹੈ। ਇਸ ਕਰਕੇ ਸਾਡੇ ਅੰਦਰ ਇਹ ਕਮੀਆਂ ਨੇ, ਇਹ ਕਮੀਆਂ ਸਾਡੇ ਵਿੱਚੋਂ ਕੱਢਣ ਦੀ ਜਿਹੜੀ ਆ ਜ਼ਰੂਰਤ ਹੈ। ਫਿਰ ਮਤਲਬ ਕਈ ਵਾਰ ਜਿਹੜੇ ਦੂਜੇ ਹੰਕਾਰੀ ਜਿਹੜੇ ਆਏ ਆਪਣੇ ਨੂੰ ਮਸੀਹ ਕਹਾਉਂਦੇ ਆ, ਉਹ ਮਤਲਬ ਆਪ ਤੇ ਮਤਲਬ ਜਿੱਦਾਂ ਦੇ ਚੱਲਦੇ ਆ, ਦੂਜਿਆਂ ਨੂੰ ਵੀ ਮਤਲਬ ਬਹੁਤ ਉਲਟੇ ਪੁਲਟੇ ਗੱਲਾਂ ਸਮਝਾਉਣ ਦੀ ਕੀ ਕਰਦੇ ਨੇ ਕੁਛ, ਮਤਲਬ ਬੜੀ ਯਤਨ ਲਾਉਂਦੇ ਨੇ। ਤੇ ਮਤਲਬ ਜੇ ਦੁ- ਦੁਆਵਾਂ ਲੈ ਯਾਰ ਤੇਰੀ ਦੁਆ ਸਾਡੇ ਨਾਲੋਂ ਵੱਧ ਵਾ, ਤੂੰ ਇਹ ਮਤਲਬ ਅੱਜ ਹੀ ਨਵਾਂ ਕਰਨ ਡਿਆ ਪਿਆ ਦੁਆ। ਇਹ ਵੀ ਇੱਕ ਹੰਕਾਰ ਨੂੰ ਦਿਖਾਉਂਦੇ ਆ ਵੀ ਅਸੀਂ ਘੱਟ ਕਰਨੇ ਦੁਆ। ਨਹੀਂ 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 ਨਹੀਂ, ਅਸੀਂ ਬਾਈਬਲ ਘੱਟ, ਨਹੀਂ ਨਹੀਂ ਨਹੀਂ, ਇੱਕ ਅਸੀਂ ਦਸਵੰਧ ਤੇਰਾ ਘੱਟ ਦਿੰਦੇ ਆ, ਨਹੀਂ ਨਹੀਂ, ਇਹ ਨਾ ਕੁਛ ਵੀ ਨਹੀਂ ਹੈ ਕੁਛ ਸਾਡੇ ਵਿੱਚ ਹੋਣਾ ਜਾ। ਇਹ ਅਸੀਂ ਹੰਕਾਰ ਨੂੰ ਦਿਖਾਉਂਦੇ ਆ। ਅਸੀਂ ਨੀਵਾਂ ਪਾਣੀ ਸਾਡੇ ਵਿੱਚ ਹੁੰਦਾ, ਸਗੋਂ ਸਾਡਾ ਅਸੀਂ ਉੱਚਾਪਨ ਲੋਕਾਂ ਨੂੰ ਦਿਖਾ ਲੈਂਦੇ ਆ। ਫਿਰ ਇਹੋ ਹੀ ਮਤਲਬ ਇਹ ਪੜ੍ਹੋ ਅਠਾਰਾਂ ਦੀ ਚੌਵੀ ਆਇਤ ਲੂਕਾ ਦੀ, ਜਿਹੜੇ ਇਹੋ ਜਿਹੇ ਲੋਕ ਵੀ ਹੈਗੇ ਆ ਇਸ ਦੁਨੀਆ ਦੇ।
ਪੜ੍ਹਦੇ ਜੀ।
ਹਾਂਜੀ,
ਕਿਉਂਕਿ
ਲੂਕਾ।
ਯਿਸੂ ਨੇ ਉਹਨੂੰ ਵੇਖ ਕੇ ਆਖਿਆ ਕਿ ਜਿਹੜਾ ਦੌ- ਦੌਲਤ ਰੱਖਦੇ ਹਨ, ਉਹਨਾਂ ਦਾ ਪਰਮੇਸ਼ਰ ਦੇ ਰਾਜ ਵਿੱਚ ਵੜਨਾ ਕਿੱਡਾ ਹੀ ਔਖਾ ਹੋਵੇਗਾ। ਕਿਉਂ ਜੋ ਸੂਈ ਦੇ ਨੱਕੇ ਵਿੱਚੋਂ ਦੀ ਊਠ ਦਾ
ਨਹੀਂ ਨਹੀਂ ਜੀ, ਲੂਕਾ ਅਠਾਰਾਂ ਮੈਂ ਕਿਹਾ ਹੈ, ਇਹ ਚੌਦਾਂ ਚੌਦਾਂ ਕਿਹਾ ਮੇਰੇ
ਅਠਾਰਾਂ ਦੀ ਚੌਵੀ।
ਚੌਦਾਂ।
ਮੇਰੇ ਕੋਲ, ਸੌਰੀ, ਮੇਰੇ ਕੋਲ
ਮੈਂ ਤੁਹਾਨੂੰ ਆਖਦਾ ਹਾਂ ਜੋ ਉਹ ਨਹੀਂ, ਪਰ ਇਸ ਧਰਮੀ ਠਹਿਰ ਕੇ ਆਪਣੇ ਘਰ ਗਿਆ, ਕਿਉਂਕਿ ਹਰੇਕ ਜੋ ਆਪਣੇ ਆਪ ਨੂੰ ਉੱਚਾ ਕਰਦਾ ਹੈ ਸੋ ਨੀਵਾਂ ਕੀਤਾ ਜਾਵੇਗਾ, ਪਰ ਜੋ ਆਪ ਨੂੰ ਨੀਵਾਂ ਕਰਦਾ ਹੈ ਸੋ ਉੱਚਾ ਕੀਤਾ ਜਾਵੇਗਾ।
ਉੱਚਾ ਕੀਤਾ ਜਾਏਗਾ। ਇਹ ਮਤਲਬ ਅਹ, ਮਸੂਲੀਆ ਤੇ ਫਰੀਸੀ ਦੋਵੇਂ ਕਿੱਥੇ ਗਏ? ਹੈਕਲ ਦੇ ਵਿੱਚ ਗਏ। ਕੀ ਕਰਨ ਵਾਸਤੇ? ਦੁਆ ਕਰਨ ਵਾਸਤੇ ਗਏ। ਫਰੀਸੀ ਤੇ ਮਸੂਲੀਆ। ਮਸੀਲ ਮਸ- ਫਰੀਸੀ ਜਿਹੜੇ ਮਸੂਲੀਆਂ ਨੂੰ ਮਤਲਬ ਮਤਲਬ ਥੋੜਾ ਨੀਚ ਜਿਹੇ ਸਮਝਦੇ ਸੀ। ਮਤਲਬ ਯਹੂਦੀ ਅਜੇ ਵੀ ਮਸੂਲੀਆਂ ਨੂੰ ਕੀ ਗਾ ਥੋੜਾ ਥੱਲੇ ਸਮਝਦੇ ਆ। ਮਤਲਬ ਇਹ ਦੋਵੇਂ ਗਏ ਆ, ਪਰ ਉਹ ਫਰੀਸੀ ਜਿਹੜਾ ਆਪਣੇ ਆਪ ਨੂੰ ਹੰਕਾਰ ਚ ਗਿਆ। ਕਰਨ ਕੀ ਗਿਆ? ਦੁਆ ਕਰਨ ਗਿਆ। ਤੇ ਗਿਆ ਕਿੱਦਾਂ? ਹੰਕਾਰ ਚ। ਦੁਆ ਕਰਨ ਡਿਆ ਕਿੱਦਾਂ? ਹੰਕਾਰ ਚ ਕਰਨ ਡਿਆ। ਉਹ ਮਤਲਬ ਦੁਆ ਕਰਨ ਡਿਆ ਵਾ ਵੀ ਵਿੱਚ ਇਹ ਇਉਂ ਦੁਆ ਦੁਆ ਕਰਨ ਡਿਆ ਵਾ, ਹੇ ਪਰਮੇਸ਼ਰ, ਮੈਂ ਤੇਰਾ ਕੀ ਕਰਦਾ ਹਾਂ? ਸ਼ੁਕਰ ਕਰਦਾ ਹਾਂ ਭਈ ਮੈਂ ਹੋਰਨਾਂ ਵਾਂਗੂ ਨਹੀਂ ਹਾਂ, ਮੈਂ ਦੂਜਿਆਂ ਵਰਗਾ ਨਹੀਂ ਹਾਂ, ਜਿਹੜੇ ਆਮ ਲੋਕ ਤੁਰੇ ਫਿਰਦੇ ਮੈਂ ਉਹਨਾਂ ਵਰਗਾ ਨਹੀਂ ਹੈ। ਤੂੰ ਮਤਲਬ ਮ- ਇਹ ਦੁਆ ਡਿਆ ਕਰ। ਵੇਖੋ, ਇਹ ਦੁਆ ਪਰਮੇਸ਼ਰ ਅੱਗੇ ਕੀ ਕਰਨ ਡਿਆ ਹੈ? ਇਹ ਕਰਨ ਡਿਆ, ਇਹ ਤੇਰਾ ਸ਼ੁਕਰ ਕਰਦਾ ਹਾਂ ਭਈ ਮੈਂ ਹੋਰਨਾਂ ਵਾਂਗੂ ਨਹੀਂ ਹੈ, ਜੋ ਲੁਟੇਰੇ, ਕੁਧਰਮੀ ਅਤੇ ਜਨਾਹਕਾਰ ਹਨ, ਅਤੇ ਨਾ ਇਸ ਮਸੂਲੀਏ ਵਰਗਾ। ਮੈਂ ਸਾਰੇ ਅ, ਸੱਤ ਮੈਂ ਸੱਤ ਵਿੱਚ ਦੋ ਵਾਰੀ ਵਰਤ ਰੱਖਦਾ ਅਤੇ ਆਪਣੀ ਸਾਰੀ ਕਮਾਈ ਵਿੱਚੋਂ ਦਸਵੰਧ ਦਿੰਦਾ ਹਾਂ। ਹੰਕਾਰ ਕੀ ਡਿਆ? ਨੀਵਾਂ ਹੋ ਕੇ ਨਹੀਂ ਬੈਠਾ ਪ੍ਰਭੂ ਦੇ ਦੁਆ ਕਰਨ ਲੱਗੇ, ਨੀਵਾਂ ਹੋ ਕੇ ਨਹੀਂ ਬੈਠਾ, ਸਗੋਂ ਹੰਕਾਰ 'ਚ ਬੈਠਾ, ਆਪਣੇ ਆਪ ਨੂੰ ਹੰਕਾਰ ਬੋਲਣ ਡਿਆ ਵੀ ਮੈਂ ਦਸਵੰਧ ਵੀ ਦਿੰਦਾ ਹਾਂ, ਮੈਂ ਹਫ਼ਤੇ 'ਚ ਕੀ ਰੱਖਦਾ ਵਾਂ? ਵਰਤ ਵੀ ਰੱਖਦਾ ਹਾਂ। ਮਤਲਬ ਮੈਂ ਇਸ ਮਤਲਬ ਮਸੂਲੀਏ ਵਰਗਾ ਨਹੀਂਗਾ, ਮੈਂ ਕੋਈ ਧਰਮੀ ਲੁਟੇਰਾ ਨਹੀਂਗਾ, ਮੈਂ ਜਨਾਹਕਾਰ ਨਹੀਂ ਆ। ਮਤਲਬ ਇਹੋ ਜਿਹੀਆਂ ਗੱਲਾਂ ਖੁਦਾ ਨਾਲ ਕੀ ਆ ਕਰਨ ਡਿਆ। ਇਹ ਗੱਲਾਂ ਕਰਨ ਵਾਲੀਆਂ ਸੀ? ਨਹੀਂ ਕਰਨ ਵਾਲੀਆਂ। ਪਰ ਉਹ ਆਪਣੇ ਹੰਕਾਰ 'ਚ ਕਰਨ ਡਿਆ ਵੀ ਮੈਂ ਹੀ ਤੇ ਮਤਲਬ ਸ਼ੁਰੂ ਤੋਂ ਖਾਨਦਾਨ ਆ, ਸ਼ੁਰੂ ਅਹਿਸਾਨ ਸ਼ੁਰੂ ਤੋਂ ਖਾਨਦਾਨ ਮਸੀਹ ਹਾਂ। ਉਹ ਮਸੀਹ ਮਸੀਹ ਖਾਨ ਦੇ ਵਿੱਚ ਮਤਲਬ ਆਪਣੇ ਆਪ ਨੂੰ ਕੀ ਆ ਬਹੁਤ ਉੱਚਾ ਦਿਖਾ ਰਿਹਾ। ਇਨਸਾਨ ਨੂੰ ਤੇ ਦਿਖਾਉਣਾ, ਪ੍ਰਭੂ ਦੇ ਅੱਗੇ ਵੀ ਇਹੋ ਜਿਹੀਆਂ ਗੱਲਾਂ ਕਰੀ ਜਾਣ ਡਿਆ। ਪਰ ਖੁਦਾ ਨੇ ਉਹਦੀ ਆਵਾਜ਼ ਨੂੰ ਸੁਣਿਆ? ਖੁਦਾ ਨੇ ਉਹਦੀ ਦੁਆ ਨੂੰ ਸੁਣਿਆ? ਨਹੀਂ ਸੁਣਿਆ। ਉਹਦੀ ਦੁਆ ਖੁਦਾ ਨੇ ਰੱਦ ਕਰਤੀ। ਉਹ ਜਿਹੜਾ ਮਸੂਲੀਆ ਸੀ, ਜਿਹੜਾ ਮਤਲਬ ਇੱਕ ਮਸਕੀਨ ਆਦਮੀ, ਉਹ ਨਾ ਉੱਥੇ ਗਿਆ, ਉਹ ਵੀ ਉੱਥੇ ਬੈਠਾ ਵਾ ਤੇ ਉਹ ਛਾਤੀ ਪਿੱਟਦਾ ਅਤੇ ਇਹ ਕਹਿੰਦਾ ਸੀ ਕਿ ਹੇ ਪਰਮੇਸ਼ਰ, ਮੈਂ ਪਾਪੀ, ਮੈਂ ਪਾਪੀ ਉੱਤੇ ਕੀ ਕਰ, ਦਇਆ ਕਰ। ਉਹ ਆਪਣੇ ਪਾਪੀ ਕਹਿਣ ਡਿਆ, ਆਪਣੇ ਆਪ ਨੂੰ ਕੀ ਕਹਿਣ ਡਿਆ? ਪ੍ਰਭੂ ਦੀ ਹਜ਼ੂਰ 'ਚ ਜਾ ਕੇ ਬੈਠਾ ਹੈ, ਹੈਕਲ 'ਚ ਬੈਠਾ ਹੈ। ਉਹ ਹੰਕਾਰ ਨਾਲ ਦੁਆ ਕਰਨ ਡਿਆ, ਉਹ ਲੋਕਾਂ ਦੇ ਟਿੱਪਣੀਆਂ ਕਰਨ ਡਿਆ ਤੇ ਇਹ ਕਹਿਣ ਡਿਆ ਛਾਤੀ ਪਿੱਟਦਾ, ਮੈਂ ਪਾਪੀ ਹਾਂ, ਮੇਰੇ ਤੇ ਕੀ ਕਰ, ਦਇਆ ਕਰ ਦੇ। ਇਹ ਦੁਆ ਜਿਹੜੀ ਆ ਖੁਦਾ ਦੇ ਹਜ਼ੂਰ 'ਚ ਪਹੁੰਚਦਾ। ਹੁਣ ਕਈ ਵਾਰੀ ਮੈਂ ਇੱਥੇ ਜਦੋਂ ਦੁਆ ਕਰਾਉਣਾ, ਮੈਂ ਇਹੋ ਕਹਿਣਾ ਨਾ ਵੀ ਮਤਲਬ ਇਹ ਨਾ ਕਹੀਓ ਰਹਿਮ ਕਰੋ, ਦੂਜੇ ਤੇ ਰਹਿਮ ਕਰ, ਉਹ ਤੇ ਕਰ, ਉਹ ਕਰ, ਜੇ ਕਰ, ਸਾਡਾ ਆਹ ਹੋਣਾ ਚਾਹੀਦਾ ਸਾਡਾ। ਨਹੀਂ ਨਹੀਂ, ਆਪਣੇ ਆਪ ਨੂੰ ਪ੍ਰਭੂ ਦੇ ਨੀਵਿਆਂ ਕਰੋ ਤੇ ਆਪਣੇ ਆਪ ਨੂੰ ਸ਼ੁੱਧ ਨਾ ਕਹੋ ਵੀ ਅਸੀਂ ਬੜੇ ਸ਼ੁੱਧ ਵਾਂ। ਆਪਣੇ ਆਪ ਨੂੰ ਪਾਪੀ ਦਾ ਰੂਪ ਦੇਖ ਲਓ, ਕਿਉਂਕਿ ਅਸੀਂ ਪਾਪ ਦੇ ਵਿੱਚ ਪੈਦਾ ਹੋਏ ਹਾਂ। ਅਸੀਂ ਕੀ ਹੋਏ ਹਾਂ? ਪਾਪ ਦੇ ਵਿੱਚ ਹੋਏ ਹਾਂ। ਠੀਕ ਆ, ਤੋਬਾ ਕਰ ਲਈ, ਬਪਤਿਸਮਾ ਲੈ ਲਿਆ ਤੇ ਮਤਲਬ ਅਸੀਂ ਕਹਿੰਦੇ ਜੀ ਅਸੀਂ ਬੜੇ ਸ਼ੁੱਧ ਹੋ ਗਏ ਹਾਂ। ਅਜੇ ਸਾਡੇ ਪਾਪ ਅਜੇ ਸਾਡੇ ਖੂਨ ਦੇ ਵਿੱਚੋਂ ਜਾਂਦੇ ਹੀ ਨਹੀਂਗੇ। ਕਿਤੇ ਨਾ ਕਿਤੇ ਸਾਡੇ ਅਸੀਂ ਪਾਪੀ ਦਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ ਤੇ ਫਿਰ ਮਤਲਬ ਅਸੀਂ ਮਤਲਬ ਫਿਰ ਵੀ ਮਤਲਬ ਕਹਿੰਦੇ ਜੀ ਅਸੀਂ ਤੇ ਬੜਾ ਕੁਛ ਜਾਣਦੇ ਹਾਂ, ਅਸੀਂ ਤੇ ਵਚਨ ਬਹੁਤ ਜਾਣਦੇ ਹਾਂ। ਪਾਸਟਰ ਕੀ ਆ, ਉਹਦਾ ਤਾਂ ਵੱਧ ਸਾਡਾ ਬੋਲਣ ਦਾ ਸਟਾਈਲ ਹੋ ਗਿਆ ਵਾ, ਉਹਨੂੰ ਤੇ ਬੋਲਣਾ ਨਹੀਂ ਆਉਂਦਾ। ਮਤਲਬ ਕਈ ਤਰ੍ਹਾਂ ਦੀਆਂ ਹੰਕਾਰ ਵਾਲੀਆਂ ਗੱਲਾਂ ਜਦੋਂ ਮੂੰਹ ਚੋਂ ਨਿਕਲਦੀਆਂ ਨਾ ਤੇ ਖੁਦਾ ਨੂੰ ਪਸੰਦ ਨਹੀਂ ਹੈ। ਇਸ ਕਰਕੇ ਇਹਨੇ ਵੀ ਮਸੂ ਫਰੀਸੀ ਨੇ ਵੀ ਆਪਣੇ ਹੰਕਾਰ ਨਾਲ ਬੋਲਿਆ, ਦੁਆ ਕਰਨ ਗਿਆ ਤੇ ਕ- ਕਰਨ ਕਿੱਦਾਂ ਡਿਆ? ਹੰਕਾਰ ਨਾਲ, ਮਤਲਬ ਅਕੜਾ ਨਾ, ਨੀਵਾਂ ਨਹੀਂ ਹੋ ਕੇ ਗਿਆ, ਅਕੜਾ ਆਪਣੇ ਚ ਗਿਆ ਤੇ ਉਹਦੀ ਦੁਆ ਨਹੀਂ ਸੁਣੀ ਗਈ। ਤੇ ਇਹ ਜਿਹੜਾ ਮਸੂਲੀਆ, ਇਹ ਆਪਣੇ ਆਪ ਨੂੰ ਕੀ ਕੀਤਾ? ਨੀਵਾਂ ਕੀਤਾ ਨੇ ਆਪਣੇ ਆਪ ਨੂੰ ਪ੍ਰਭੂ ਦੇ ਅੱਗੇ ਕੀਤਾ, ਨੀਵਾਂ ਕੀਤਾ। ਉਹਦੇ ਤੇ ਕੀ ਹੋ ਗਈ? ਦਇਆ ਹੋ ਗਈ। ਉਹਨੇ ਕਿਹਾ ਮੇਰੇ ਤੇ ਦੁਆ ਕਰ, ਮੈਂ ਪਾਪੀ ਹਾਂ, ਮੇਰੇ ਤੇ ਦਇਆ ਕਰ। ਇਸ ਕਰਕੇ ਅੱਜ ਵੀ ਅਸੀਂ ਜਦੋਂ ਅਸੀਂ ਪ੍ਰਭੂ ਦੇ ਅੱਗੇ ਝੁਕਦੇ ਹਾਂ, ਦੁਆ ਕਰਨੇ ਆ ਤੇ ਆਪਣੇ ਆਪ ਨੂੰ ਅੱਗੇ ਪ੍ਰਭੂ ਦੇ ਅੱਗੇ ਇਹੋ ਹੀ ਕਹੋ, ਪ੍ਰਭੂ ਜੀ ਮੈਂ ਪਾਪੀ ਹਾਂ, ਮੇਰੇ ਤੇ ਕੀ ਕਰ, ਦਇਆ ਕਰ। ਮੈਂ ਬਹੁਤਾ ਕਲਾਮ ਜਾਣ ਕੇ ਹੁਣ ਮੈਂ ਬਹੁਤ ਵੱਡਾ ਨਹੀਂ ਹੋ ਗਿਆ, ਮੈਂ ਬਹੁਤ ਰੋਜ਼ੇ ਰੱਖਣਾ, ਮੈਂ ਬਹੁਤ ਵੱਡਾ ਨਹੀਂ ਹੋ ਗਿਆ। ਮੈਂ ਦਸਵੰਧ ਦੇਣਾ, ਮੈਂ ਬਹੁਤ ਵੱਡਾ ਨਹੀਂ ਹੋ ਗਿਆ। ਮੈਂ ਅਜੇ ਕੀ ਆ, ਛੋਟਾ ਹੀ ਹਾਂ। ਛੋਟਾ ਕਹੋ ਆਪਣੇ ਆਪ ਨੂੰ, ਕਦੀ ਵੀ ਉੱਚਾ ਦਿਖਾਉਣਾ ਨਾ ਕਹੋ, ਉੱਚਾ ਨਾ ਕਿਸੇ ਨੂੰ ਦਿਖਾਓ। ਅਸੀਂ ਪ੍ਰਭੂ ਯਿਸੂ ਦੇ ਅੱਗੇ ਨੀਵੇਂ ਬਣੇ ਰਹਾਂਗੇ ਤੇ ਪ੍ਰਭੂ ਸਾਨੂੰ ਜਦੋਂ ਉੱਚਾ ਕਰੇਗਾ ਤੇ ਫਿਰ ਚਮਕਾਂਗੇ ਤੇ ਫਿਰ ਲੋਕਾਂ ਦੇ ਉੱਤੇ ਇਹ ਗਵਾਹੀਆਂ ਪੈਦਾ ਹੋਣਗੀਆਂ ਵੀ ਵਾਕਿਆ ਹੀ ਪ੍ਰਭੂ ਦੇ ਵਿੱਚ ਨੀਵੇਂ ਰਹੇ ਆ, ਪ੍ਰਭੂ ਦੇ ਹੁਕਮਾਂ ਦੀ ਸਹੀ ਤਰੀਕੇ ਨਾਲ ਪਾਲਣਾ ਕੀਤੀ ਆ, ਕੋਈ ਇਹਨਾਂ ਦੇ ਅੰਦਰ ਕੋਈ ਗਾਲੀ ਗਲੋਚ, ਕੋਈ ਹੇਰਾਫੇਰੀ, ਧੋਖੇਬਾਜ਼ੀ ਕੋਈ ਐਸੀ ਨਹੀਂ ਆ। ਇਸ ਕਰਕੇ ਸਾਡੀ ਜ਼ਿੰਦਗੀ 'ਚ ਹਮੇਸ਼ਾ ਹੀ ਮਤਲਬ ਨਰਮਾਈ ਤੇ ਮਤਲਬ ਇਹੋ ਹੀ ਮਤਲਬ ਡਰ ਰਹਿਣਾ ਚਾਹੀਦਾ ਪਰਮੇਸ਼ਰ ਦਾ, ਤੇ ਸਾਡੇ ਪ੍ਰਭੂ ਆਪਣੇ ਪ੍ਰਭੂ ਦੇ ਅੱਗੇ ਕੀ ਕਰਨਾ ਚਾਹੀਦਾ? ਨੀਵੇਂ ਰਹਿਣਾ ਚਾਹੀਦਾ। ਜਦੋਂ ਅਸੀਂ ਨੀਵੇਂ ਪ੍ਰਭੂ ਦੇ ਅੱਗੇ ਰਵਾਂਗੇ ਤੇ ਪ੍ਰਭੂ ਸਾਨੂੰ ਕਦੀ ਵੀ ਮਤਲਬ ਨੀਵਾਂ ਨਹੀਂ ਰਹਿਣ, ਸਗੋਂ ਉੱਚਿਆਂ, ਜਿਹੜੇ ਨੀਵੇਂ ਨੇ ਉਹੀ ਉੱਚੇ ਹੋ ਜਾਂਦੇ ਨੇ। ਇਸ ਕਰਕੇ ਇਹ ਇਹ ਗੱਲਾਂ ਸਾਡੇ ਵਿੱਚ ਜ਼ਰੂਰੀ ਆ। ਮਤਲਬ ਜਿੱਦਾਂ ਉਹ ਅਹ, ਦ- ਦਾਊਦ ਨੇ ਪਾਪ ਕੀਤਾ ਤੇ ਕਈ ਤਰ੍ਹਾਂ ਦੀਆਂ ਮਤਲਬ ਉਹਨੇ ਆਪਣੇ ਪ੍ਰਭੂ ਦੇ ਅੱਗੇ ਦੁਹਾਈਆਂ ਦੇ ਦੇ ਕੇ ਆਪਣੇ ਆਪ ਨੂੰ ਨੀਵਾਂ ਕਰ ਕਰਕੇ ਆਪਣੇ ਆਪ ਨੂੰ ਮਿੱਟੀ ਕਰਤਾ ਉਹਨੇ ਪਹਿਲਾਂ, ਤੇ ਫਿਰ ਉਹਦੀ ਦੁਹਾਈ ਕੀ ਆ, ਸੁਣੀ ਗਈ। ਸਾਡੇ ਅੰਦਰ ਵੀ ਬਹੁਤ ਗਲਤੀਆਂ ਹੁੰਦੀਆਂ ਨੇ, ਕੋਈ ਐਸਾ ਕਹਿ ਨਹੀਂ ਸਕਦਾ ਵੀ ਮੇਰੇ ਕੋਲ ਤੇ ਕਦੀ ਗਲਤੀ ਹੋਈ ਨਹੀਂ। ਗਲਤੀਆਂ ਬਹੁਤ ਹੁੰਦੀਆਂ, ਪਰ ਸਾਨੂੰ ਪ੍ਰਭੂ ਦੇ ਅੱਗੇ ਕੀ ਆ, ਨੀਵੇਂ ਹੋ ਕੇ ਉਹਦੇ ਅੱਗੇ ਰੋਣ ਦੀ ਕੀ ਹੈ, ਲੋੜ ਹੈ। ਅਸੀਂ ਪ੍ਰਭੂ ਦੇ ਅੱਗੇ ਰੋਣਾ ਹੈ, ਦੁਹਾਈ ਦੇਣੀ ਹੈ, ਘਮੰਡ ਨਹੀਂ ਕਰਨਾ ਵੀ ਮੈਂ ਬਹੁਤ ਕੁਛ ਹੁਣ ਜਾਣਨ ਡਿਆ ਪਿਆ ਵਾਂ, ਹੁਣ ਮੈਂ ਪ- ਪਾਸਟਰ ਨੂੰ ਕੀ ਜਾਣਨਾ। ਨਾ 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 ਨਾ, ਇਹ ਜੇ ਘਮੰਡ ਕਰੋਗੇ ਤੁਹਾਡੀ ਦੁਆ ਕਦੀ ਕਬੂਲ ਨਹੀਂ ਹੋਊਗੀ। ਇਸ ਕਰਕੇ ਮੇਰੇ ਸੋਹਣੇ ਵੀਰੋ, ਇਹ ਦੁਆ ਜਿਹੜੀ ਆ ਸਾਡੇ ਵਾਸਤੇ ਬਹੁਤ ਜ਼ਰੂਰੀ ਆ। ਜ਼ਬੂਰਾਂ ਬਾਈ ਦੀ ਛੇ ਪੜ੍ਹਿਓ ਹੁਣ।
ਪਰ ਮੈਂ ਕੀੜਾ ਹਾਂ, ਮੈਂ ਮਨੁੱਖ ਨਹੀਂ ਹਾਂ, ਆਦਮੀ ਦੀ ਨਮੋਸ਼ੀ ਅਤੇ ਲੋਕਾਂ ਵਿੱਚ ਤੁੱਛ ਹਾਂ।
ਦੇਖੋ ਇਹ ਕੀ ਕਹਿਣ ਡਿਆ ਦਾਊਦ, ਦਾਊਦ ਕੀ ਕਹਿਣ ਡਿਆ? ਮੈਂ ਕੀੜਾ। ਅੱਜ ਮਤਲਬ ਮੈਂ ਸਰਵਣ ਨੂੰ ਕਹਿੰਦਾ ਉਹ ਯਾਰ ਤੂੰ ਕਿ ਤੂੰ ਤੇ ਕੀੜਾ ਜਿਹਾ, ਉਹ ਤਾਂ ਸਾਡੇ ਲਈ ਕੀੜਾ ਹੈ। ਤੇ ਸਵਰਨ ਸਰਵਣ ਕੀ ਆ, ਦੁਬਾਰਾ ਮੇਰਾ ਮੂੰਹ ਨਹੀਂ ਵੇਖੂਗਾ, ਕਿਉਂ ਕੀੜਾ ਕਹਤਾ। ਪਰ ਇਹ ਦਾਊਦ ਤਖਤ ਤੇ ਬੈਠਾ ਹੋਇਆ ਬਾਦਸ਼ਾਹ, ਖੁਦਾ ਨੇ ਕਿੰਨਾ ਉੱਚਾ ਕੀਤਾ, ਤੇ ਫਿਰ ਵੀ ਆਪਣੇ ਆਪ ਨੂੰ ਕੀ ਕਹਿ ਰਿਹਾ ਵਾ, ਕੀ ਕਹਿ ਰਿਹਾ ਵਾ? ਕੀੜਾ। ਉਹ ਕਹਿੰਦਾ ਮੈਂ ਕੀੜਾ ਹਾਂ, ਮੈਂ ਮਨੁੱਖ ਨਹੀਂ ਹਾਂ, ਆਦਮੀ ਦੀ ਨਮੋਸ਼ੀ ਅਤੇ ਲੋਕਾਂ ਵਿੱਚ ਮੈਂ ਤੁੱਛ ਹਾਂ। ਉਹ ਜਾਓ, ਤੈਨੂੰ ਤਾਂ ਕੋਈ ਜਾਣਦਾ ਨਹੀਂ। ਅੱਛਾ, ਮਰੋ ਦੂਜੇ ਨੂੰ ਜਾ ਕੇ ਕਹਿਣਗੇ ਮੁੜ ਕੇ, ਨਹੀਂ ਯਾਰ ਉਹਨੇ ਮੇਰੀ ਬੜੀ ਬੇਇੱਜ਼ਤੀ ਕੀਤੀ ਹੈ, ਮੇਰੀ ਕੀ ਕੀਤੀ ਆ? ਬੇਇੱਜ਼ਤੀ ਕੀਤੀ ਯਾਰ, ਪਾਸਟਰ ਕਹਿੰਦਾ ਬੇਇੱਜ਼ਤੀ ਕੀਤੀ ਆ, ਉਹ ਵੇਖਦਾ ਜਾਇਦਾ ਕੁੱਖ ਨਹੀਂ। ਇਹ ਕਹਿਣ ਡਿਆ ਪ੍ਰਭੂ ਦੇ ਅੱਗੇ ਨੀਵਾਂ ਹੋ ਕੇ, ਕਹਿੰਦਾ ਮੈਂ ਤੁੱਛ ਹਾਂ, ਮੈਂ ਕੀੜਾ ਹਾਂ।
ਪ੍ਰਭੂ ਯਿਸੂ ਉਹਦੀ ਆਵਾਜ਼ ਨੂੰ ਕੀ ਆ? ਸੁਣ ਰਿਹਾ। ਵੀ ਇੰਨਾ ਨੀਵਾਂ, ਉੱਚਾ ਹੋਇਆ ਵੀ ਆਪਣੇ ਆਪ ਨੂੰ ਕੀ ਕਰ ਰਿਹਾ? ਨੀਵਾਂ ਕਰ ਰਿਹਾ ਵੀ ਮੈਂ ਕੁਛ ਨਹੀਂ ਗਾ, ਮੈਂ ਲੋਕਾਂ ਵਾਸਤੇ ਨਮੋਸੀ ਹਾਂ, ਮੈਂ ਕੁਛ ਹਾਂ। ਪਰ ਖੁਦਾ ਉਹਦੀ ਆਵਾਜ਼ ਨੂੰ ਫਿਰ ਸੁਣਦਾ ਸੀ, ਖੁਦਾ ਉਹਦੀ ਆਵਾਜ਼ ਨੂੰ ਸੁਣਦਾ ਸੀ। ਅੱਜ ਸਾਨੂੰ ਵੀ ਪ੍ਰਭੂ ਦੇ ਅੱਗੇ ਕੀ ਹੋਣ ਦੀ ਲੋੜ ਆ? ਨੀਵੇਂ ਹੋਣ ਦੀ ਲੋੜ ਹੈ। ਜਿਹੜੇ ਨੀਵੇਂ ਹੁੰਦੇ ਨੇ, ਪ੍ਰਭੂ ਉਹਨਾਂ ਨੂੰ ਉੱਚਾ ਕਰਦਾ ਹੈ। ਇਸ ਕਰਕੇ ਕਦੀ ਵੀ ਆਪਣੇ ਹੰਕਾਰ ਦੇ ਵਿੱਚ ਕੋਈ ਗੱਲ ਨਾ ਕਰੋ, ਆਪਣੀ ਮਤਲਬ ਗਿਆਨਪਣੇ 'ਚ ਗੱਲ ਨਾ ਕਰਿਓ ਵੀ ਮੈਨੂੰ ਬਹੁਤ ਗਿਆਨ ਆ, ਹੁਣ ਮੈਂ ਬਹੁਤ ਵਧੀਆ ਬਾਈਬਲ ਲੋਕਾਂ ਨੂੰ ਸੁਣਾਉਂਦਾ ਹਾਂ, ਮੈਂ ਪ੍ਰਚਾਰ ਕਰਦਾ ਹਾਂ, ਮੈਂ ਅੱਛਾ ਗੀਤ ਬੋਲਦਾ ਹਾਂ। ਇਹ ਵੀ ਹੰਕਾਰ ਆ। ਨੀਵੇਂ ਹੋ ਕੇ, ਨੀਵੇਂ ਹੋ ਕੇ ਜਿੱਥੇ ਵੀ ਕਿਤੇ ਜਾਓ, ਪ੍ਰਭੂ ਦੀ ਹਜ਼ੂਰੀ 'ਚ ਨੀਵੇਂ ਹੋ ਕੇ ਰਹੋ। ਜੇ ਹੋਰ ਵੀ ਕੋਈ ਵੱਡਾ ਐਡਾ ਫੁੱਲ ਫੁੱਲ ਕੇ ਨਾ ਕਰੋ ਆਪਣੇ ਆਪ ਨੂੰ, ਕਹੀ ਜੀ ਅਸੀਂ ਜੀ ਅਸੀਂ ਤਾਂ ਕੁਛ ਵੀ ਨਹੀਂ ਗੇ ਜੀ, ਅਸੀਂ ਤੇ ਮਤਲਬ ਇੱਕ ਤੁਹਾਡੇ ਮਤਲਬ ਨਾਲ ਪਿਆਰ ਕਰਦੇ ਹਾਂ ਤੇ ਅਸੀਂ ਆਪਣੇ ਹੰਕਾਰ ਵਿੱਚੋਂ ਹੰਕਾਰ ਵਾਲੀ ਕੋਈ ਗੱਲ ਤੁਹਾਡੇ ਕਰਕੇ ਖੁਸ਼ ਨਹੀਂ, ਕਿਉਂਕਿ ਅਸੀਂ ਪ੍ਰਭੂ ਦੇ ਲੋਕ ਵਾਂ। ਸਾਡੇ ਮਤਲਬ ਜਿਹੜੀ ਆ ਹਲੀਮੀ ਸਾਨੂੰ ਦੱਸੀ ਗਈ ਆ, ਅਸੀਂ ਮਤਲਬ ਉੱਚਾ ਬਣ ਆਪਣੇ ਆਪ ਨੂੰ ਨਹੀਂ ਦਿਖਾਉਂਦੇ ਤੇ ਉਹ ਅਗਲਾ ਵੀ ਖੁਸ਼ ਹੋ ਜਾਊਗਾ ਵੀ ਵਾਕਿਆ ਯਾਰ ਹਲੀਮੀ ਆ। ਹੁਣ ਜਿਹੜੀ ਆ ਸਾਡੇ ਤੇ ਪੰਜਾਬ ਦੇ ਵਿੱਚ ਸਾਡੇ ਮਤਲਬ ਚੁੱਕ ਲੈਂਦੇ ਗੱਲਾਂ, ਉਹ ਇਹੋ ਜਾਂਦਾ ਵੀ ਚੱਲ ਇਹ ਕਾਹਦੇ ਜੋਗੇ ਆ, ਇਹਨੂੰ ਚੁੱਕ ਲਓ। ਪਰ ਅਸੀਂ ਕੀ ਆ? ਨੀਵੇਂ ਆ। ਸਾਨੂੰ ਪ੍ਰਭੂ ਨੇ ਕੀ ਕੀਤਾ? ਨੀਵੇਂ ਸਿਖਾਉਣਾ ਸਿਖਾਇਆ। ਉਹ ਨੀਵੇਂ ਦਾ ਕੀ ਕਰਦੇ ਨੇ? ਨਜਾਇਜ਼ ਫਾਇਦਾ ਲੈ ਰਹੇ ਨੇ। ਇਸ ਕਰਕੇ ਅਸੀਂ ਫਿਰ ਵੀ ਦੁਆਵਾਂ ਹੀ ਕਰਦੇ ਹਾਂ, ਪਰ ਜਦੋਂ ਅਸੀਂ ਨੀਵੇਂ ਹੋ ਕੇ ਦੁਆ ਕਰਦੇ ਹਾਂ ਤੇ ਖੁਦਾ ਉਹਨਾਂ ਦੇ ਮੂੰਹ ਹੀ ਬੰਦ ਕਰ। ਅੱਗੇ ਹੋਇਆ ਬਹੁਤ ਜੋ ਦੇ ਸਾਡੇ ਅਸੀਂ ਸੁਣਦੇ ਕਹਿੰਦੇ ਆ ਰਹੇ ਆ, ਉਹਨਾਂ ਦੇ ਮੂੰਹ ਹੀ ਬੰਦ ਹੋਏ ਆ, ਉਹ ਚੁੱਪ ਕਰਕੇ ਹੀ ਬਹਿ ਜਾਂਦੇ ਨੇ। ਇਸ ਕਰਕੇ ਅਸੀਂ ਦੁਆ ਕਰੀਏ ਤੇ ਨੀਵੇਂ ਹੋ ਕੇ ਕਰੀਏ, ਪ੍ਰਭੂ ਵਿੱਚ ਚੱਲੀਏ ਤੇ ਨੀਵੇਂ ਹੋ ਕੇ ਚੱਲੀਏ। ਉੱਚਿਆਪਨ, ਹੰਕਾਰਪਣਾ ਸਾਡੀ ਜ਼ਿੰਦਗੀ 'ਚ ਹੋਣਾ ਨਹੀਂ ਚੰਗਾ ਲੱਗਦਾ ਤੇ ਨਾ ਖੁਦਾ ਨੂੰ ਚੰਗਾ ਲੱਗਦਾ ਹੈ। ਅਸੀਂ ਫਲਦਾਰ ਨਹੀਂ ਹੋਵਾਂਗੇ, ਅਸੀਂ ਕਦੀ ਵੀ ਫਲਦਾਰ ਹੋਵਾਂਗੇ ਜੇ ਅਸੀਂ ਆਪਣੇ ਆਪ ਨੂੰ ਉੱਚਾ ਦਿਖਾਵਾਂਗੇ ਲੋਕਾਂ ਨੂੰ ਵੀ ਅਸੀਂ ਬਹੁਤ ਵਧੀਆ ਸੋਹਣੇ ਸੁਨੱਖਣੇ ਆ, ਹਰ ਚੀਜ਼ ਦੇ ਵਿੱਚ ਅਸੀਂ ਅੱਗੇ ਆ ਤੇ ਮਤਲਬ ਸਾਨੂੰ ਹੁਣ ਕਿਸੇ ਦੀ ਕੀ ਪਰਵਾਹ ਆ। ਕਦੀ ਵੀ ਨਾ ਇੱਦਾਂ ਕਹੋ, ਕਿਉਂਕਿ ਖੁਦਾ ਦੇ ਵਿੱਚ ਨੀਵੇਂ ਬਣੋ, ਖੁਦਾ ਦੇ ਵਿੱਚ ਨੀਵੇਂ। ਤੁਹਾਨੂੰ ਕਿੰਨਾ ਵੀ ਖੁਦਾ ਬਰਕਤ ਨਾਲ ਦੇ ਦੇ, ਕਿੰਨੇ ਵੀ ਤੁਹਾਨੂੰ ਮਹਿਲ ਚੁਬਾਰੇ ਬਣਾ ਦੇ, ਕਿੰਨਾ ਵੀ ਤੁਹਾਨੂੰ ਉੱਚਿਆਂ ਮਤਲਬ ਬਿਜ਼ਨਸ ਵਧਾ ਦੇ, ਜਿੰਨ ਕੁਛ ਵੀ ਤੇ ਤੁਹਾਨੂੰ ਮਤਲਬ ਐਡੀ ਸ਼ਾਨ ਸ਼ੌਕਤ ਬਣਾ ਦੇ, ਪਰ ਫਿਰ ਵੀ ਆਪਣੇ ਆਪ ਨੂੰ ਕੀ ਕਰਨਾ ਹੈ? ਨੀਵੇਂ ਕਰਨਾ ਹੈ। ਅਸੀਂ ਕੀ ਕਹਿਣਾ? ਨੀਵੇਂ ਆ, ਕਿਉਂਕਿ ਅਸੀਂ ਜੇ ਨੀਵੇਂ ਹੋਵਾਂਗੇ ਤੇ ਪ੍ਰਭੂ ਸਾਨੂੰ ਹੋਰ ਵਧਾਊਗਾ, ਲੋਕਾਂ 'ਚ ਹੋਰ ਚਮਕਾਊਗਾ। ਯੂਸਫ ਆਪਣੇ ਭਰਾਵਾਂ 'ਚ ਨੀਵਾਂ ਬਣਿਆ ਤੇ ਉਹ ਚਮਕਿਆ ਨਹੀਂ, ਜਾ ਕੇ ਚਮਕਿਆ ਨਹੀਂ। ਉਹ ਭਰਾ ਜਿਹੜੇ ਉਹਦੇ ਵਿਰੁੱਧ ਉੱਠਦੇ ਸੀ, ਉਹ ਭਰਾ ਜਿਹੜੇ ਉਹਨੂੰ ਚੰਗਾ ਨਹੀਂ ਚਾਹੁੰਦੇ, ਤੇ ਉਹ ਜਾ ਕੇ ਉਹਦੇ ਕੋਲ ਰਾਸ਼ਨ ਲੈਣ ਕੇ ਖਾਣਾ ਲੈਣ ਵਾਸਤੇ ਪਹੁੰਚੇ ਤੇ ਉਹ ਉੱਥੇ ਬਾਦਸ਼ਾਹ ਬਣ ਗਿਆ ਹੈ। ਉਹ ਨੀਵਾਂ ਹੋਇਆ ਆਪਣੇ ਭਰਾਵਾਂ ਦੇ, ਉਹ ਕੁਛ ਨਹੀਂ ਬੋਲ ਸਕਿਆ। ਜਿੱਦਾਂ ਵੀ ਉਹਨੂੰ ਕਰਦੇ ਰਹੇ, ਉਹ ਮਤਲਬ ਮਾਰਦੇ ਕੁੱਟਦੇ ਰਹੇ, ਜੋ ਕੁਛ ਵੀ ਕੀਤਾ ਤੇ ਨੀਵਾਂ ਹੀ ਰਿਹਾ। ਉਹਨੇ ਉੱਚਾਪਣ ਉਹਨੂੰ ਨਹੀਂ ਦਿਖਾਇਆ ਤੇ ਮਿਸਰ ਦੇ ਵਿੱਚ ਜਾ ਕੇ ਬਾਦਸ਼ਾਹ ਬਣ ਗਿਆ। ਅੱਜ ਅਸੀਂ ਵੀ ਜੇ ਅਸੀਂ ਨੀਵੇਂ ਹੋ ਕੇ ਪ੍ਰਭੂ ਵਿੱਚ ਚੱਲਦੇ ਰਵਾਂਗੇ, ਪ੍ਰਭੂ ਵਿੱਚ ਬਣੇ ਰਵਾਂਗੇ, ਤੇ ਪ੍ਰਭੂ ਸਾਨੂੰ ਲੋਕਾਂ 'ਚ ਕੀ ਕਰੂਗਾ? ਉੱਚਿਆਂ ਕਰੇਗਾ। ਪ੍ਰਭੂ ਸਾਨੂੰ ਲੋਕਾਂ 'ਚ ਕੀ ਕਰੇਗਾ? ਉੱਚਿਆਂ ਕਰੇਗਾ। ਉੱਚਾ ਕਰਨ ਵਾਲਾ ਕੌਣ ਹੈ? ਪ੍ਰਭੂ ਯਿਸੂ। ਕਿਉਂਕਿ ਕਲਾਮ ਸਾਨੂੰ ਅੱਜ ਦੱਸਦਾ ਹੈ, ਜੋ ਆਪਣੇ ਆਪ ਨੂੰ ਨੀਵਾਂ ਕਰਦਾ ਹੈ ਉਹੀ ਉੱਚਾ ਕੀਤਾ ਜਾਵੇਗਾ, ਜਿਹੜਾ ਆਪਣੇ ਆਪ ਨੂੰ ਉੱਚਾ ਕਰਦਾ ਹੈ ਉਹ ਨੀਵਾਂ ਕੀਤਾ ਜਾਵੇਗਾ। ਇਸ ਕਰਕੇ ਮੇਰੇ ਸੋਹਣੇ ਵੀਰੋ, ਮੇਰੇ ਬੱਚਿਓ, ਕਿਉਂਕਿ ਅਸੀਂ ਆਪਣੇ ਆਪ ਨੂੰ ਕਦੀ ਵੀ ਉੱਚਾਪਣ ਨਹੀਂ ਰੱਖਣਾ, ਅਸੀਂ ਆਪਣੇ ਆਪ ਨੂੰ ਕੀ ਹੈ? ਨੀਵਾਂਪਣ ਦੇਣਾ ਹੈ। ਅਸੀਂ ਨੀਵੇਂ ਹਾਂ। ਖੁਦਾ ਸਾਨੂੰ ਉੱਚਾ ਕਰਨ ਵਾਲਾ, ਖੁਦਾ ਸਾਨੂੰ ਕੀ ਕਰਨਾ? ਉੱਚਾ ਕਰਨਾ। ਲੋਕਾਂ ਦੇ ਆਟੋਮੈਟਿਕ ਅਸੀਂ ਜੋ ਚਮਕਾਂਗੇ, ਆਪਣੇ ਆਪ ਨੂੰ ਹੈਰਾਨ ਹੋ ਜਾਣਗੇ ਤੇ ਸ਼ਰਮਿੰਦੇ ਵੀ ਹੋ ਜਾਣਗੇ ਵੀ ਮਤਲਬ ਯਾਰ ਅਸੀਂ ਤੇ ਇਹਨਾਂ ਨੂੰ ਕੁਝ ਵੀ ਨਹੀਂ ਸਮਝਦੇ, ਤੇ ਇਹਦੇ ਮਤਲਬ ਸਾਡੇ ਸਾਡੇ ਹੱਥ ਹੀ ਜੋੜ ਦਿੰਦੇ ਸੀ, ਨਹੀਂ ਜੀ ਅਸੀਂ ਨਹੀਂ ਮਤਲਬ ਜੀ ਕੁਛ ਕਰ ਸਕਦੇ, ਤੇ ਇਹ ਤੇ ਸਾਡੀਆਂ ਨਾਸੀ ਥੂ ਦੇ ਦਿੱਤਾ ਇਹਨਾਂ ਨੇ। ਇਸੇ ਤਰ੍ਹਾਂ ਖੁਦਾ ਫਿਰ ਸਾਡੀ ਲੜਾਈ ਲੜਦਾ ਤੇ ਉਹਨਾਂ ਦੇ ਮੂੰਹਾਂ ਨੂੰ ਬੰਦ ਕਰ ਦਿੰਦਾ। ਉਹ ਮੁੜ ਕੇ ਅੱਗ ਵਾਂਗ ਕੀ ਆ, ਜਿੱਦਾਂ ਅੱਗ 'ਚ ਤੜਫਦੇ ਹੋਏ ਉੱਦਾਂ ਤੜਫਦੇ ਨੇ। ਇਸ ਕਰਕੇ ਸਾਡਾ ਖੁਦਾ ਸਾਡੀ ਜੰਗ ਲੜਦਾ ਹੈ। ਅਸੀਂ ਨੀਵੇਂ ਹੋ ਕੇ ਰਹਿਣਾ ਹੈ, ਸਾਡਾ ਪ੍ਰਭੂ ਯਿਸੂ ਸਾਡੀ ਮਦਦ ਕਰਦਾ ਹੈ। ਜਿੱਥੇ ਵੀ ਅਸੀਂ ਜ- ਜਾਣਾ ਵਾ, ਕਿਤੇ ਵੀ ਮਤਲਬ ਅਸੀਂ ਕਦੇ ਕਿਸੇ ਨਾਲ ਗੱਲਬਾਤ ਕਰਨੀ ਆ, ਕਿਤੇ ਉਹਦੇ ਮ- ਕੰਪਨੀਆਂ 'ਚ ਜਾਂ ਕਿਤੇ ਵੀ ਕਿਤੇ ਕਰੀਏ, ਤੇ ਆਪਣੇ ਆਪ ਨੂੰ ਬਹੁਤਾ ਉਛਲ ਉਛਲ ਕੇ ਨਹੀਂ ਦੱਸਣਾ, ਆਪਣੇ ਆਪ ਨੂੰ ਬਹੁਤ ਕੁਛ ਬਣ ਕੇ ਦੱਸਣਾ। ਜਦੋਂ ਅਸੀਂ ਆਟੋਮੈਟਿਕ ਜਦੋਂ ਸਾਡੇ ਵਿੱਚ ਚੰਗੀਆਂ ਗੱਲਾਂ ਨਿਕਲਣਗੀਆਂ ਨਾ ਤੇ ਸਾਡੇ ਕੰਮ ਵੇਖਣਗੇ ਨਾ, ਤੇ ਸਾਨੂੰ ਪ੍ਰਭੂ ਯਿਸੂ ਉਹਨਾਂ ਦੇ ਵਿੱਚ ਫਿਰ ਉੱਚੀਆਂ ਕਰ ਦੇਵੇਗਾ। ਇਸ ਕਰਕੇ ਆਪਣੇ ਆਪ ਨੂੰ ਪਹਿਲਾਂ ਉੱਚਿਆਂ ਨਹੀਂ ਕਰਨਾ, ਆਪਣੇ ਆਪ ਨੂੰ ਕੀ ਆ? ਨੀਵੇਂ ਰੱਖਣਾ। ਜਿਹੜੇ ਨੀਵੇਂ ਨੇ ਉਹ ਪ੍ਰਭੂ ਨਾਲ ਉੱਚਿਆਂ ਕਰਦਾ ਹੈ। ਖੁਦਾ ਤੁਹਾਨੂੰ ਬਰਕਤ ਦੇ, ਖੁਦਾ ਬਰਕਤ।